ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਵਿਰੋਧੀ ਧਿਰ ਕਹਿੰਦੀ ਅਸੀਂ ਕਿਸਾਨਾਂ ਦਾ ਮਸਲਾ ਲੈ ਕੇ।
ਦੇਖੋ, ਸਭ ਤੋਂ ਪਹਿਲਾਂ ਅੱਜ ਗਵਰਨਰ ਸਾਹਿਬ ਦਾ ਐਡਰੈਸ ਹੈ ਜੀ, ਤੇ ਸਾਰਿਆਂ ਨੂੰ ਗਵਰਨਰ ਸਾਹਿਬ ਦਾ ਐਡਰੈਸ ਸੁਣਨਾ ਚਾਹੀਦਾ ਹੈ। ਉਸ ਦੇ ਉੱਤੇ ਬਹਿਸ ਹੈ, ਬਹਿਸ ਦੇ ਵਿੱਚ ਪਾਰਟਿਸਿਪੇਟ ਕਰੋ, ਮੈਂ ਤਾਂ ਇਹੀ ਕਹਾਂਗਾ ਜੀ।
ਤੁਸੀਂ ਕਿਹੜੇ ਮਸਲੇ ਲੈ ਕੇ ਆਏ ਹੋ ਅੱਜ?
ਦੇਖੋ, ਮੇਰੇ ਮਸਲੇ ਸਾਰੇ ਵਹੀ ਪੁਰਾਣੇ ਮਸਲੇ ਨੇ ਜੀ, ਤੇ ਜੋ ਪਹਿਲਾਂ ਗਵਰਨਰ ਐਡਰੈਸ ਹੋ ਜਾਣ ਦੋ, ਤੇ ਮੈਂ ਤਾਂ ਦੇਖੋ ਆਪਣੇ ਪ੍ਰਸ਼ਨ ਦਿੱਤੇ ਹੋਏ ਨੇ, ਜੋ ਪ੍ਰਸ਼ਨ ਦਾ ਜਵਾਬ ਆਏਗਾ ਤੇ ਉਹਦੇ ਉੱਤੇ ਡਿਬੇਟ ਹੋਣਾ ਹੈ।
ਕਿਆ ਬੇਅਦਬੀਆਂ ਦੇ ਮਸਲੇ
ਦੇਖੋ, ਮੈਂ ਵਿਰੋਧੀ ਧਿਰ ਨੂੰ ਇਹੀ ਕਹਾਂਗਾ ਕਿ ਸਭ ਤੋਂ ਪਹਿਲਾਂ ਗਵਰਨਰ ਐਡਰੈਸ ਤੁਸੀਂ ਹੋ ਲੈਣ ਦਿਓ, ਗਵਰਨਰ ਐਡਰੈਸ ਤੇ ਤੁਸੀਂ ਡਿਬੇਟ ਦੇ ਵਿੱਚ ਪਾਰਟਿਸਿਪੇਟ ਕਰੋ। ਜੋ ਬਰਗਾੜੀ ਦਾ ਇਸ਼ੂ ਹੈ, ਬੇਅਦਬੀ ਦਾ ਇਸ਼ੂ ਹੈ, ਮੇਰਾ ਵਹੀ ਸਟੈਂਡ ਹੈ ਜੋ 2021-22 ਦੇ ਵਿੱਚ ਸੀਗਾ, ਸੇਮ ਸਟੈਂਡ ਹੈ ਔਰ ਵਹੀ ਰਹੇਗਾ। Thank you, thank you.
ਇਸ ਵਾਰ ਸਵਾਲ ਲੈ ਕੇ ਆਏ ਹੋ ਸਰ ਕੋਈ ਅਲੱਗ? ਇਸ ਵਾਰ ਵੀ ਕੋਈ ਸਵਾਲ ਲੈ ਕੇ ਬਿਲਕੁਲ, ਦੇਖੋ, ਬਰਗਾੜੀ ਦੀ ਗੱਲ ਕਰੀਏ, ਬਹਿਬਲ ਕਲਾਂ ਦੀ ਗੱਲ ਕਰੀਏ, ਇਸ ਵਾਰ ਫਿਰ ਤੋਂ Kunwar Vijay Partap ਉਹੀ ਮਸਲਾ ਲੈ ਕੇ ਵਿਧਾਨ ਸਭਾ ਪਹੁੰਚਦੇ ਹੋਏ ਨਜ਼ਰ ਆਏ ਨੇ।
ਯੈਸ, ਤੁਸੀਂ ਦੇਖੀ ਦੇਖੀ ਜਾਓ, ਦੇਖੀ ਜਾਓ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਵਿਰੋਧੀ ਧਿਰ ਕਹਿੰਦੀ ਅਸੀਂ ਕਿਸਾਨਾਂ ਦਾ ਮਸਲਾ ਲੈ ਕੇ।
ਦੇਖੋ, ਸਭ ਤੋਂ ਪਹਿਲਾਂ ਅੱਜ ਗਵਰਨਰ ਸਾਹਿਬ ਦਾ ਐਡਰੈਸ ਹੈ ਜੀ, ਤੇ ਸਾਰਿਆਂ ਨੂੰ ਗਵਰਨਰ ਸਾਹਿਬ ਦਾ ਐਡਰੈਸ ਸੁਣਨਾ ਚਾਹੀਦਾ ਹੈ। ਉਸ ਦੇ ਉੱਤੇ ਬਹਿਸ ਹੈ, ਬਹਿਸ ਦੇ ਵਿੱਚ ਪਾਰਟਿਸਿਪੇਟ ਕਰੋ, ਮੈਂ ਤਾਂ ਇਹੀ ਕਹਾਂਗਾ ਜੀ।
ਤੁਸੀਂ ਕਿਹੜੇ ਮਸਲੇ ਲੈ ਕੇ ਆਏ ਹੋ ਅੱਜ?
ਦੇਖੋ, ਮੇਰੇ ਮਸਲੇ ਸਾਰੇ ਵਹੀ ਪੁਰਾਣੇ ਮਸਲੇ ਨੇ ਜੀ, ਤੇ ਜੋ ਪਹਿਲਾਂ ਗਵਰਨਰ ਐਡਰੈਸ ਹੋ ਜਾਣ ਦੋ, ਤੇ ਮੈਂ ਤਾਂ ਦੇਖੋ ਆਪਣੇ ਪ੍ਰਸ਼ਨ ਦਿੱਤੇ ਹੋਏ ਨੇ, ਜੋ ਪ੍ਰਸ਼ਨ ਦਾ ਜਵਾਬ ਆਏਗਾ ਤੇ ਉਹਦੇ ਉੱਤੇ ਡਿਬੇਟ ਹੋਣਾ ਹੈ।
ਕਿਆ ਬੇਅਦਬੀਆਂ ਦੇ ਮਸਲੇ
ਦੇਖੋ, ਮੈਂ ਵਿਰੋਧੀ ਧਿਰ ਨੂੰ ਇਹੀ ਕਹਾਂਗਾ ਕਿ ਸਭ ਤੋਂ ਪਹਿਲਾਂ ਗਵਰਨਰ ਐਡਰੈਸ ਤੁਸੀਂ ਹੋ ਲੈਣ ਦਿਓ, ਗਵਰਨਰ ਐਡਰੈਸ ਤੇ ਤੁਸੀਂ ਡਿਬੇਟ ਦੇ ਵਿੱਚ ਪਾਰਟਿਸਿਪੇਟ ਕਰੋ। ਜੋ ਬਰਗਾੜੀ ਦਾ ਇਸ਼ੂ ਹੈ, ਬੇਅਦਬੀ ਦਾ ਇਸ਼ੂ ਹੈ, ਮੇਰਾ ਵਹੀ ਸਟੈਂਡ ਹੈ ਜੋ 2021-22 ਦੇ ਵਿੱਚ ਸੀਗਾ, ਸੇਮ ਸਟੈਂਡ ਹੈ ਔਰ ਵਹੀ ਰਹੇਗਾ। Thank you, thank you.
ਇਸ ਵਾਰ ਸਵਾਲ ਲੈ ਕੇ ਆਏ ਹੋ ਸਰ ਕੋਈ ਅਲੱਗ? ਇਸ ਵਾਰ ਵੀ ਕੋਈ ਸਵਾਲ ਲੈ ਕੇ ਬਿਲਕੁਲ, ਦੇਖੋ, ਬਰਗਾੜੀ ਦੀ ਗੱਲ ਕਰੀਏ, ਬਹਿਬਲ ਕਲਾਂ ਦੀ ਗੱਲ ਕਰੀਏ, ਇਸ ਵਾਰ ਫਿਰ ਤੋਂ Kunwar Vijay Partap ਉਹੀ ਮਸਲਾ ਲੈ ਕੇ ਵਿਧਾਨ ਸਭਾ ਪਹੁੰਚਦੇ ਹੋਏ ਨਜ਼ਰ ਆਏ ਨੇ।
ਯੈਸ, ਤੁਸੀਂ ਦੇਖੀ ਦੇਖੀ ਜਾਓ, ਦੇਖੀ ਜਾਓ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਵਿਰੋਧੀ ਧਿਰ ਕਹਿੰਦੀ ਅਸੀਂ ਕਿਸਾਨਾਂ ਦਾ ਮਸਲਾ ਲੈ ਕੇ।
ਦੇਖੋ, ਸਭ ਤੋਂ ਪਹਿਲਾਂ ਅੱਜ ਗਵਰਨਰ ਸਾਹਿਬ ਦਾ ਐਡਰੈਸ ਹੈ ਜੀ, ਤੇ ਸਾਰਿਆਂ ਨੂੰ ਗਵਰਨਰ ਸਾਹਿਬ ਦਾ ਐਡਰੈਸ ਸੁਣਨਾ ਚਾਹੀਦਾ ਹੈ। ਉਸ ਦੇ ਉੱਤੇ ਬਹਿਸ ਹੈ, ਬਹਿਸ ਦੇ ਵਿੱਚ ਪਾਰਟਿਸਿਪੇਟ ਕਰੋ, ਮੈਂ ਤਾਂ ਇਹੀ ਕਹਾਂਗਾ ਜੀ।
ਤੁਸੀਂ ਕਿਹੜੇ ਮਸਲੇ ਲੈ ਕੇ ਆਏ ਹੋ ਅੱਜ?
ਦੇਖੋ, ਮੇਰੇ ਮਸਲੇ ਸਾਰੇ ਵਹੀ ਪੁਰਾਣੇ ਮਸਲੇ ਨੇ ਜੀ, ਤੇ ਜੋ ਪਹਿਲਾਂ ਗਵਰਨਰ ਐਡਰੈਸ ਹੋ ਜਾਣ ਦੋ, ਤੇ ਮੈਂ ਤਾਂ ਦੇਖੋ ਆਪਣੇ ਪ੍ਰਸ਼ਨ ਦਿੱਤੇ ਹੋਏ ਨੇ, ਜੋ ਪ੍ਰਸ਼ਨ ਦਾ ਜਵਾਬ ਆਏਗਾ ਤੇ ਉਹਦੇ ਉੱਤੇ ਡਿਬੇਟ ਹੋਣਾ ਹੈ।
ਕਿਆ ਬੇਅਦਬੀਆਂ ਦੇ ਮਸਲੇ
ਦੇਖੋ, ਮੈਂ ਵਿਰੋਧੀ ਧਿਰ ਨੂੰ ਇਹੀ ਕਹਾਂਗਾ ਕਿ ਸਭ ਤੋਂ ਪਹਿਲਾਂ ਗਵਰਨਰ ਐਡਰੈਸ ਤੁਸੀਂ ਹੋ ਲੈਣ ਦਿਓ, ਗਵਰਨਰ ਐਡਰੈਸ ਤੇ ਤੁਸੀਂ ਡਿਬੇਟ ਦੇ ਵਿੱਚ ਪਾਰਟਿਸਿਪੇਟ ਕਰੋ। ਜੋ ਬਰਗਾੜੀ ਦਾ ਇਸ਼ੂ ਹੈ, ਬੇਅਦਬੀ ਦਾ ਇਸ਼ੂ ਹੈ, ਮੇਰਾ ਵਹੀ ਸਟੈਂਡ ਹੈ ਜੋ 2021-22 ਦੇ ਵਿੱਚ ਸੀਗਾ, ਸੇਮ ਸਟੈਂਡ ਹੈ ਔਰ ਵਹੀ ਰਹੇਗਾ। Thank you, thank you.
ਇਸ ਵਾਰ ਸਵਾਲ ਲੈ ਕੇ ਆਏ ਹੋ ਸਰ ਕੋਈ ਅਲੱਗ? ਇਸ ਵਾਰ ਵੀ ਕੋਈ ਸਵਾਲ ਲੈ ਕੇ ਬਿਲਕੁਲ, ਦੇਖੋ, ਬਰਗਾੜੀ ਦੀ ਗੱਲ ਕਰੀਏ, ਬਹਿਬਲ ਕਲਾਂ ਦੀ ਗੱਲ ਕਰੀਏ, ਇਸ ਵਾਰ ਫਿਰ ਤੋਂ Kunwar Vijay Partap ਉਹੀ ਮਸਲਾ ਲੈ ਕੇ ਵਿਧਾਨ ਸਭਾ ਪਹੁੰਚਦੇ ਹੋਏ ਨਜ਼ਰ ਆਏ ਨੇ।
ਯੈਸ, ਤੁਸੀਂ ਦੇਖੀ ਦੇਖੀ ਜਾਓ, ਦੇਖੀ ਜਾਓ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ 'ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475। ਪਤਾ ਪੰਜਾਬ।